ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਭੁੱਲਰ ਜੀ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਬਾਈ ਨੂੰ ਲੁਧਿਆਣਾ ਪੈਂਦਾ ਜੀ। ਅੱਜ ਦੀ ਵੀਡੀਓ 'ਚ ਇੱਕ ਐਨੀਮਲ ਲੈ ਕੇ ਆਏ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਮਨਜੀਤ ਸਿੰਘ ਪੰਮਾ, ਪਿੰਡ ਰਾਮਗੜ੍ਹ ਭੁੱਲਰ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਬਾਹਠ ਅੱਠ ਬਿਆਲੀ ਬਵੰਜਾ ਦੋ ਪੰਦਰਾਂ। ਇੱਕ ਨੰਬਰ ਤੁਹਾਨੂੰ ਹੋਰ ਨਾਲ ਚਲਾ ਦਿਆਂਗੇ।
ਠੀਕ ਹੈ ਜੀ। ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਣਾ ਤੀਜਾ ਸੂੰਦੀ ਹੈ ਜੀ।
ਠੀਕ ਹੈ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਦਾ ਹਲੇ ਅੱਠ ਤੋਂ ਦਸ ਦਿਨ ਦੇ ਵਿਚਕਾਰ ਹੈਗਾ, ਡੇਟ ਮੁਤਾਬਕ।
ਡੇਟ ਮੁਤਾਬਕ ਲੈ ਜਾਓ। ਠੀਕ ਹੈ ਜੀ। ਪਿਛਲੇ ਸੂਏ ਦੁੱਧ ਦਾ ਕੀ ਰਿਕਾਰਡ ਹੈ ਜੀ?
ਸੋਲਾਂ ਲੀਟਰ ਦਾ ਰਿਕਾਰਡ ਆ, ਮੈਂ ਝੂਠ ਨੂੰ ਵੀਹ ਵੀ ਕਹੀ ਜਾਵੇ ਕੋਈ, ਸੋਲਾਂ ਲੀਟਰ ਆਪਣਾ ਆਪਦਾ ਚੋਇਆ ਹੋਇਆ।
ਹਾਂਜੀ, ਚੋਇਆ ਬਾਈ।
ਜੀ ਹਾਂ।
ਠੀਕ ਹੈ ਜੀ। ਠੰਡੀ ਹੈ ਜੀ ਪੂਰੀ?
ਠੰਡੀ ਆ ਪੂਰੀ ਆ, ਠੰਡੀ ਸੀਲ ਪੂਰੀ ਆ।
ਥਣਾ ਦੀ ਵੀ ਓਕੇ ਹੈ ਜੀ?
ਹਾਂ, ਥਣਾ ਦੀ ਓਕੇ ਆ, ਠੰਡੀ ਸੀਲ, ਜਿਵੇਂ ਮਰਜ਼ੀ ਹੱਥ ਲਾਓ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਇੱਕ ਆ ਫੋਟ ਆ।
ਆਹ ਫੋਟ ਆ, ਇਹ ਚੋਂ ਅਸੀਂ ਧਾਰ ਨਹੀਂ ਮਾਰੀ ਕਦੇ, ਆਈ ਵੀ ਨਹੀਂ ਮਾਰੀ ਵੀ ਨਹੀਂ, ਯਾਨੀ ਚੈੱਕ ਵੀ ਨਹੀਂ ਕਰਿਆ।
ਹਾਂਜੀ, ਆਈ ਵੀ ਨਹੀਂ। ਠੀਕ ਹੈ ਜੀ।
ਦੋ ਸਾਲ ਆਪਣੀ ਘਰ ਤੋਂ ਵੀ ਬਹਿੜ ਆ ਇਹ।
ਠੀਕ ਹੈ ਬਾਈ।
ਹਾਂ, ਇਹ ਕਿ ਵੀਹ ਪਲੱਸ ਹੋਣਾ ਚਾਹੀਦਾ।
ਕਿੰਨਾ ਬਾਜੂ ਵਿਅਕਤੀ ਯਾਰ? ਠੀਕ, ਬਾਕੀ ਮੌਸਮ ਚੰਗਾ ਆ ਗਿਆ, ਹਾਂ, ਸੇਵਾ ਦੇ ਸਿਰ ਤੇ ਹੈ ਜੀ।
ਬਾਕੀ ਮੂਹਰੇ ਠੰਡ ਆ ਰਹੀ ਹੈ ਨਾ, ਅੱਗੇ ਗਰਮੈਸ਼ ਸੂਈ ਹੋਈ, ਸੇਵਾ ਹੈ ਸਿਰ ਤੇ।
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹਦਾ ਰਿਕਾਰਡ ਹੈਗਾ?
ਨਹੀਂ, ਸੀਮਨ ਦਾ ਰਿਕਾਰਡ ਨਹੀਂ, ਆਪਣੇ ਸਰਕਾਰੀ ਡਾਕਟਰ ਦੇ ਲੱਗਾ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਸੂੰਦੀ ਹੈ ਜੀ। ਡੇਟ ਮੁਤਾਬਕ ਸਮਾਂ ਬਾਈ ਕਹਿੰਦਾ ਅੱਠ ਤੋਂ ਦਸ ਦਿਨ ਲੈ ਜੂਗੀ ਜੀ। ਵਜਨ ਵਜੂਦ ਦੇ ਪੱਖ ਤੋਂ ਚੰਗੀ ਆ। ਮੋੜ ਲਈ ਵੀਰੇ। ਰੰਗ ਪ੍ਰਿੰਟ ਪੂਰਾ ਚੰਗਾ, ਹਾਈਟ ਦਾ ਅੰਦਾਜ਼ਾ ਤੁਸੀਂ ਬਾਈ ਦੇ ਹਿਸਾਬ ਨਾਲ ਲਾ ਲਿਓ ਜੀ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ ਜੀ। ਇੱਕ ਪਹਿਲਾਂ ਹੀ ਦੱਸ ਦਿੰਨੇ ਕਿ ਮਾੜੀ ਜੀ ਫੋਟ ਜੀ ਹੈ ਜੀ, ਉਹ ਚੱਲਦੀ ਨਹੀਂ। ਬਾਈ ਕਹਿੰਦਾ ਦੋ ਸਾਲ ਹੋ ਗਏ ਆਪਾਂ ਹੀ ਦੋ ਸੂਏ ਚੋਈ ਆ ਤੇ ਤੀਜੇ ਵਾਸਤੇ ਹੁਣ ਗੱਭਣ ਆ ਜੀ। ਬਾਕੀ ਨੇੜੇ ਤੋਂ ਥਣਾਂ ਦੇ ਸਾਈਜ਼ ਦਿਖਾ ਦਿੰਨੇ, ਸੋਹਣੇ ਆ, ਗੈਪ ਤੇ ਲੱਗੇ ਆ, ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਬਰੀਕੀਆਂ ਬਹੁਤ ਨੇ ਜੀ। ਬਾਕੀ ਰੰਗ ਪ੍ਰਿੰਟ ਦੀ ਚੰਗੀ ਆ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਬਾਲ ਢਿੱਲਾ ਹਵਾਨੇ 'ਚ ਬਹੁਤ ਪਈਆਂ ਨੇ ਜੀ, ਸਾਰੀਆਂ ਵਾਲ ਢਿੱਲਾਂ ਕਰਮ ਵਾਲੀ ਨੇ ਕੱਢ ਕੇ ਸੂਣਾ। ਜੇ ਜਮਾ ਸਮੇਂ ਤੇ ਵੀਡੀਓ ਬਣਾਉਂਦੇ ਤਾਂ ਸੋਹਣਾ ਤੇ ਵੱਡਾ ਹਵਾਨਾ ਤਿਆਰ ਕੀਤਾ ਹੋਣਾ ਸੀ। ਬਾਕੀ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਮਿਲਕ ਵੇਨ ਚੈੱਕ ਕਰਾ ਦਿੰਨੇ ਆ, ਪੂਰੀ ਸਟਰੋਂਗ ਆਉਂਦੀ ਹੈ ਜੀ। ਠੰਡੀ ਮਿੱਠੀ ਪੂਰੀ ਹੈ ਜੀ, ਥਣਾਂ ਦੀ ਓਕੇ ਹੋਊਗੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਆਪਾਂ ਫੋਨ ਤੇ ਕਰ ਲਾਂ।
ਫੋਨ ਤੇ ਕਰ ਲਾਂਗੇ।
ਹਾਂ,
ਠੀਕ ਹੈ ਜੀ। ਡਿਮਾਂਡ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਲਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।